ਸੋਲਖੀਆਂ ਟੋਲ ਪਲਾਜ਼ੇ ਦੇ ਕੋਲ ਪਿੰਡ ਪੈਂਦਾ ਰਾਜੇ ਮਾਜਰਾ। ਆਪਾਂ ਜਾ ਰਹੇ ਸੀ ਤੇ ਰਾਜੇ ਮਾਜਰੇ ਵਾਲਿਆਂ ਨੇ ਟੋਲ ਦੇ ਉੱਪਰ ਕੋਕ, ਲਿਮਕੇ ਤੇ ਫੈਂਟੇ ਸਪਰਾਈਟ ਦੀ ਛਬੀਲ ਲਾਈ ਹੋਈ ਸੀ, ਨਾਲ ਸੀਗੇ ਸਮੋਸੇ ਮਿੱਠੀ ਚਟਣੀ ਨਾਲ। ਗੱਲਬਾਤ ਮੈਂ ਕਿਹਾ ਬਾਈਆਂ ਨੇ ਸਿਰਾ ਕਰਾਈ ਹੋਈ ਸੀਗੀ। ਗਰਮੀ ਵੀ ਉਤੋਂ ਕਹਿ ਰਹੀ ਕਿ ਬਸ ਐਂਡ ਆ, ਤੇ ਇਹਨਾਂ ਦੀ ਸੇਵਾ ਵੀ ਬਾਈਆਂ ਦੀ ਮੈਂ ਕਹਿੰਦਾ ਬਾ ਕਮਾਲ ਆ, ਸਲੂਟ ਆ। ਚਲੋ ਪਿੰਡ ਵਾਲਿਆਂ ਨੇ ਜੋ ਵੀ ਸਾਰਿਆਂ ਨੇ ਰਲ ਮਿਲ ਕੇ ਵਧੀਆ ਉਪਰਾਲਾ ਕੀਤਾ, ਕੋਕ ਸਮੋਸਿਆਂ ਦਾ ਠੰਡੇ ਐਨ ਪੂਰੀ ਵਧੀਆ ਛਬੀਲ ਲਾਈ ਆ। ਪਰ ਇੱਕ ਗੱਲ ਚੰਗੀ ਨਹੀਂ ਲੱਗੀ ਕਿ ਬੰਦੇ ਕਈ ਵਧੀਆ ਘੈਂਟ ਵਧੀਆ ਗੱਡੀਆਂ 'ਚੋਂ ਉਤਰ ਰਹੇ ਆ ਤੇ ਬੋਤਲ ਲੈ ਕੇ ਬਾਈ ਸਾਨੂੰ ਕੋਕ ਪਾ ਦੇ, ਯਾਰ ਪੀ ਲਓ ਜਿੰਨਾ ਮਰਜ਼ੀ ਹੈ ਨਾ, ਵੀ ਇੱਦਾਂ ਛਬੀਲ ਵਾਲਾ ਪਾਣੀ ਆਪਾਂ ਲੈ ਜਾਂਦੇ ਚੰਗੇ ਲੱਗਦੇ ਆ ਯਾਰ, ਕੋਕ ਦੀਆਂ ਬੋਤਲਾਂ ਭਰਾ ਕੇ ਲੈ ਜਾਂਦੇ ਥੋੜ੍ਹੋ ਚੰਗੇ ਲੱਗਦੇ ਆ ਆਪਾਂ। ਇਹ ਤਾਂ ਕਿਤੋਂ ਵੀ ਦਸਾਂ ਵੀਹਾਂ ਦੀ ਬੋਤਲ ਵੀ ਮਿਲ ਜਾਂਦੀ, ਆਪਾਂ ਲੈ ਵੀ ਸਕਦੇ ਆ, ਛਬੀਲ ਆ ਹੈ ਨਾ। ਚਲੋ ਇਹ ਵੀ ਕੰਮ ਨਾ ਕਰਿਆ ਕਰੋ, ਇਹ ਜ਼ਿਆਦਾ ਚਲੋ ਵੱਡੀ ਗੱਲ ਵੀ ਹੈ ਨਹੀਂ ਗੀ, ਪਰ ਜਿਹੜੀ ਗੱਲਬਾਤ ਬਾਈਆਂ ਨੇ ਸੇਵਾ ਵਾਲੀ ਆ ਬਹੁਤ ਵਧੀਆ ਲੱਗੀ ਆ। ਮਹਾਰਾਜ ਇਹਨਾਂ ਬਾਈਆਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਦੇਵੇ। ਆਪਾਂ ਵੀ ਰੁਕੇ, ਬੱਚੇ ਨਾਲ ਸੀਗੇ, ਸਮੋਸੇ ਖਾਧੇ ਐਨ ਤਸੱਲੀ ਨਾਲ ਤੇ ਠੰਡਾ ਪੀਤਾ, ਫੇਰ ਗਏ ਆ। ਤੇ ਆਹ ਸ਼ੇਰ ਮੇਰਾ ਖਾ ਰਿਹਾ ਬਸ। ਠੀਕ ਹੈ ਜੀ, ਸਤਿ ਸ੍ਰੀ ਅਕਾਲ।